ਕੀ ਮਸਲਾ
ਜੀ, ਮੈਂ ਜੋਲੀ ਐਮਸੀ ਹਾਂ ਅਸੀਂ ਵਾਰਡ ਤੋਂ। ਮੇਨ ਹੈਗਾ ਕਿ ਅੱਜ ਕਈ ਸਾਲਾਂ ਤੋਂ ਅਸੀਂ ਦੁਖੀ ਹਾਂ। ਪਾਣੀ ਕੁੰਡੀ ਲਾ ਕੇ ਚਲਾਇਆ ਜਾ ਰਿਹਾ, ਜੋ ਕਿ ਅਸੀਂ ਬਿੱਲ ਲਗਾਤਾਰ ਪੇ ਕਰ ਰਹੇ ਹਾਂ, ਤੇ ਉਹ ਬਿੱਲ ਪੇ ਕਰਨ ਦੇ ਬਾਵਜੂਦ ਵੀ ਸਾਨੂੰ ਰਾਤ ਨੂੰ ਹੁਣ ਪਤਾ ਲੱਗਾ ਕਿ ਉਹ ਕੁੰਡੀਆਂ ਵੀ ਇਹਨਾਂ ਦੀ ਕੋਈ ਕੱਟ ਕੇ ਲੈ ਗਿਆ ਇਹ ਡਿਪਾਰਟਮੈਂਟ, ਕਿਉਂਕਿ ਅਸੀਂ ਕੁੰਡੀਆਂ ਲਾਉਣ ਵਾਸਤੇ ਕਦੇ ਨਹੀਂ ਆ। ਬਾਜਵਾ ਡਿਵੈਲਪਰ ਵੱਲੋਂ ਕੁੰਡੀਆਂ ਲੱਗ ਰਹੀਆਂ, ਅਸੀਂ ਕੁੰਡੀਆਂ ਲਾ ਅਸੀਂ ਤਾਂ ਬਿੱਲ ਪੇ ਕਰ ਰਹੇ ਹਾਂ, ਸਾਡਾ ਕੋਈ ਦੋਸ਼ ਨਹੀਂ ਹੈ। ਸਾਨੂੰ ਤਾਂ ਡਿਵੈਲਪਰ ਵੱਲੋਂ ਪਾਣੀ ਚਾਹੀਦਾ ਹੈ। ਉਹ ਪਾਣੀ ਨਾ ਮਿਲਣ ਕਰਕੇ ਅੱਜ ਪੂਰੀ ਦੀ ਪੂਰੀ ਕਲੋਨੀ ਦੁਖੀ ਹੈ, ਪੂਰਾ ਸੰਨੀ ਕੇ ਦੁਖੀ ਹੈ। ਉਹਦੇ ਕਰਕੇ ਅੱਜ ਧਰਨਾ ਲਾਣਾ ਪਾ ਰਿਹਾ ਹੈ ਕਿ ਪ੍ਰਸ਼ਾਸਨ ਸਾਡੀ ਗੱਲ ਸੁਣੇ ਤੇ ਉਹਦੇ ਸਾਨੂੰ ਉਹਦੇ ਸਾਨੂੰ ਕੋਈ ਰਾਹਤ ਦਿੱਤੀ ਜਾਵੇ। ਪ੍ਰਸ਼ਾਸਨ ਵੱਲੋਂ ਸਾਨੂੰ ਕੀ ਮਦਦ ਕੀਤੀ ਜਾ ਰਹੀ ਹੈ, ਬਾਜਵਾ ਡਿਵੈਲਪਰ ਵੱਲੋਂ ਵੀ ਕਰਕੇ ਔਰ ਅਹ, ਸਾਡਾ ਇਲੈਕਟ੍ਰਿਸਿਟੀ ਡਿਪਾਰਟਮੈਂਟ ਵੱਲੋਂ ਵੀ ਸਾਨੂੰ।
ਪਾਣੀ ਫ੍ਰੀ ਆ ਰਿਹਾ ਤੁਹਾਨੂੰ?
ਹਾਂਜੀ, ਫ੍ਰੀ ਨਹੀਂ ਆ ਰਿਹਾ ਜੀ, ਅਸੀਂ ਪੇਮੈਂਟ ਕਰ ਰਹੇ ਹਾਂ, ਹਰ ਮਹੀਨੇ ਮੰਥਲੀ ਚਾਰਜ ਦੇ ਰਹੇ ਹਾਂ।
ਪਾਣੀ ਫ੍ਰੀ ਆ ਰਿਹਾ?
ਅਸੀਂ ਬਾਜਵਾ ਡਿਵੈਲਪਰ ਨੂੰ ਪੇ ਕਰ ਰਹੇ ਹਾਂ। ਬਾਜਵਾ ਡਿਵੈਲਪਰ ਅੱਗੇ ਉਹ ਪੇਮੈਂਟ ਕਰ ਰਿਹਾ ਹੈ, ਨਹੀਂ ਕਰ ਰਿਹਾ, ਕਿਉਂਕਿ ਇਹ ਇਲਾਕਾ ਸਾਡਾ ਟੇਕ ਓਵਰ ਨਹੀਂ ਹੈ ਮਿਊਨਿਸਪਲ ਕਮੇਟੀ ਦੇ, ਇਸ ਕਰਕੇ ਸਾਨੂੰ ਇਹ ਪ੍ਰੋਬਲਮ ਆ ਰਹੀ ਹੈ।
ਅਗਲਾ ਸਟੈਪ ਕੀ ਹੋਏਗਾ?
ਅਗਲਾ ਸਟੈਪ ਅਸੀਂ ਅਹ, ਜਾਵਾਂਗੇ, ਅਸੀਂ ਮੰਤਰੀ ਸਾਹਿਬ ਕੋਲ ਜਾਵਾਂਗੇ, ਡਿਪਾਰਟਮੈਂਟ ਕੋਲ ਵੀ ਜਾਵਾਂਗੇ, ਸਾਰਿਆਂ ਨੂੰ ਰਿਕੁਐਸਟ ਕਰਾਂਗੇ ਵੀ ਸਾਡਾ ਇਹ ਮਸਲਾ ਹੱਲ ਕੀਤਾ ਜਾਵੇ।
ਧਰਨਾ ਪੱਕਾ ਹੈ ਸੰਕੇਤ?
ਨਹੀਂ, ਧਰਨਾ ਤਾਂ ਅਸੀਂ ਦੇਖੋ, ਅਸੀਂ ਪਬਲਿਕ ਨੂੰ ਦੁਖੀ ਨਹੀਂ ਕਰਨਾ ਚਾਹੁੰਦੇ, ਉਹ ਵੀ ਸਾਡੇ ਵਰਗੇ ਬੰਦੇ ਹੈ। ਇਹ ਤੇ ਇੱਕ ਮਾਧਿਅਮ ਹੈਗਾ ਵੀ ਅਸੀਂ ਇੱਕ ਆਪਣਾ ਮੈਸੇਜ ਦੇ ਸਕੀਏ। ਅਸੀਂ ਲੋਕਾਂ ਨੂੰ ਦੁਖੀ ਨਹੀਂ ਕਰਨਾ, ਕਿਉਂਕਿ ਅਸੀਂ ਹਾਂ, ਇਹ ਮਜਬੂਰੀ ਹੈ
ਧਰਨਾ ਤਾਂ ਬਹੁਤ ਮਜਬੂਰੀ ਚ ਲਾਉਂਦੇ ਆ ਅਸੀਂ ਤਾਂ।
ਮਜਬੂਰੀ ਦੇ ਉੱਤੇ ਸੜਕਾਂ ਤੇ ਉਤਰਨਾ ਪਿਆ ਸਾਨੂੰ।
ਸਾਡੀ, ਹਾਂ, ਇਹ ਮਜਬੂਰੀ ਹੈ, ਅਦਰਵਾਈਜ਼ ਅਸੀਂ ਲੋਕਾਂ ਨੂੰ ਦੁਖੀ ਨਹੀਂ ਕਰਨਾ ਚਾਹੁੰਦੇ।
ਕੀ ਕਹੋਗੇ ਸਰਕਾਰ ਦੀ ਕਾਰਗੁਜ਼ਾਰੀ ਤੋਂ?
ਬਸ ਸਾਰੇ ਪਾਸੇ ਹੀ ਬੁਰਾ ਹਾਲ ਹੈ ਜੀ। ਪਾਣੀ ਦਾ ਵੀ ਬੁਰਾ ਹਾਲ ਹੈ ਜੀ, ਸੜਕਾਂ ਦਾ ਵੀ ਬੁਰਾ ਹੀ ਹਾਲ ਹੈ। ਕੀ ਕਰ ਸਕਦੇ ਹਾਂ, ਲੋਕਾਂ ਦੇ ਨਾਲ ਹੀ ਹੈ ਜੀ ਹੁਣ।
ਸਰਕਾਰ ਕਾਮਯਾਬ ਰਹੀ ਹੈ ਆਪ?
ਨਾ ਜੀ, ਲੱਗਦਾ ਤਾਂ ਨਹੀਂ ਹੈ। ਹੁਣ ਸਾਡੇ ਏਰੀਏ 'ਚ ਵੀ ਇਹੀ ਹਾਲ ਹੈ ਜੀ। ਹਾਂ, ਸੜਕਾਂ ਦਾ ਬੁਰਾ ਹੀ ਹਾਲ ਹੈ ਜੀ।
ਸਰਕਾਰ ਦੀ ਕਾਰਗੁਜ਼ਾਰੀ
ਮੈਂ ਠੀਕ ਠਾਕ ਹੀ ਹੈ ਜੀ, ਕੋਈ ਜ਼ਿਆਦਾ ਖਾਸ ਨਹੀਂ ਕੋਈ ਕੰਮ।
ਸੈਟੀਸਫਾਈਡ ਹੋ?
ਨਹੀਂ, ਨਾਟ ਸੈਟ। ਹੁਣ ਲੋਕ ਖੜੇ ਆ ਜੀ, ਪਰੇਸ਼ਾਨ ਹੋ ਗਏ ਲੋਕ, ਆ ਕੇ ਸੜਕਾਂ ਤੇ ਜੀ।
ਤੁਸੀਂ ਕਿੱਧਰੋਂ ਆਏ, ਕਿੱਧਰ ਜਾ ਰਹੇ?
ਮੈਂ ਖਰੜ ਤੋਂ ਜੀ।
ਕਿੱਧਰ ਜਾ ਰਹੇ?
ਚੰਡੀਗੜ੍ਹ।
ਮੇਰਾ ਨਾਮ ਹਰਜੀਤ ਢਿੱਲੋਂ ਆ, ਮੈਂ ਇੱਥੇ ਸੰਨੀ ਇਨਕਲੇਵ ਦੀ ਵਸਨੀਕ ਆ ਤੇ ਖਰ- ਹਲਕਾ ਖਰੜ ਆ। ਤੇ ਬਾਜਵਾ ਡਿਵੈਲਪਰ ਦੇ ਹੱਥੋਂ ਇੰਨੇ ਕੁ ਲੋਕ ਦੁਖੀ ਆ ਵੀ ਦੇਖੋ, ਇਹਨਾਂ ਦਾ ਮਸਲਾ ਜੋ ਵੀ ਸੀਗਾ, ਇਹਨਾਂ ਨੇ ਬਿੱਲ ਪੇ ਨਹੀਂ ਕੀਤੇ ਤੇ ਐਸਡੀਓ ਸਾਹਿਬ ਨੇ ਆਪਦੇ ਲਾਈਨਮੈਨ ਨਾਲ ਲੈ ਕੇ ਤੇ ਸਾਰਾ ਸਟਾਰਟਰ ਤਾਂ ਲਾਈਟ ਲੂਟ ਜਿਹੜੀ ਸਾਰਾ ਕੱਟ ਕਰ ਦਿੱਤਾ। ਜਿਹੜੀ ਪਾਣੀ ਦੀ ਸਮੱਸਿਆ, ਜਿਹੜੀ ਬੇਸਿਕ ਨੀਡ ਆ, ਉਹ ਬਹੁਤ ਵੱਡੀ ਸਮੱਸਿਆ ਬਣ ਚੁੱਕੀ ਆ। ਲੋਕ ਪਾਣੀ ਦੇ ਤਰਾਸ ਤਰਾਸ ਕਰ ਰਹੇ ਨੇ, ਹੈਂ, ਮਰ ਰਹੇ ਨੇ ਪਾਣੀ ਦੇ। ਦੱਸੋ ਅਸੀਂ ਇਹ ਤੇ ਕੀ ਇਸ ਮਸਲੇ ਦਾ ਸਾਡਾ ਹੱਲ ਹੋਣਾ ਚਾਹੀਦਾ। ਪਾਣੀ ਦਾ ਮਸਲਾ ਸਭ ਤੋਂ ਵੱਡਾ ਵਾ, ਇਹ ਹੱਲ ਹੋਣਾ ਚਾਹੀਦਾ ਸਭ ਤੋਂ ਪਹਿਲ ਦੇ ਆਧਾਰ ਤੇ।
ਰੋਡ ਜਾਮ ਰੋਡ ਜਾਮ ਕਰਨ ਪਬਲਿਕ ਪਰੇਸ਼ਾਨ ਹੋ ਰਹੀ ਹੈ।
ਪਬਲਿਕ ਪੂਰੀ ਪਰੇਸ਼ਾਨ ਹੈ, ਤੁਹਾਡੇ ਸਾਹਮਣੇ ਸੜਕਾਂ ਤੇ ਬੈਠੇ ਧਰਨਾ ਦੇ ਰਹੇ ਆ। ਸਾਡੇ ਪਹਿਲ ਦੇ ਆਧਾਰ ਤੇ ਮਸਲਾ ਹੱਲ ਕੀਤਾ ਜਾਵੇ, ਸਰਕਾਰ ਨੂੰ ਇਹੀ ਬੇਨਤੀ ਆ।
ਸੀਵਰੇਜ ਦਾ ਬਹੁਤ ਬੁਰਾ ਹਾਲ ਹੈ ਸੀਵਰੇਜ ਦਾ ਨਾ।
ਬਹੁਤ ਬੁਰਾ ਹਾਲ ਹੈ।
ਅਸੀਂ ਮੇਰੇ ਖਿਆਲ ਪੰਜ ਸਾਲ ਤੋਂ ਐਸਡੀਐਮ ਕੀ, ਅਸੀਂ ਈਓ ਨੂੰ ਕੀ, ਇੰਨੀ ਵਾਰ ਕਹਿ ਚੁੱਕੇ ਹਾਂ। ਸੀਵਰੇਜ ਦਾ ਪੂਰਾ ਬਲੌਕ ਹੈ ਇਹ ਉੱਥੋਂ ਅੱਗੇ ਤੱਕ।
ਅੱਜ ਸੜਕ ਜਾਮ ਕਰਨ ਨਾਲ ਲੋਕੀ ਤੰਗ ਹੋ ਰਹੇ ਨੇ।
ਅਸੀਂ ਵੀ, ਮੈਂ ਖੜੀ ਹਾਂ, ਮੇਰੇ ਮਦਰ ਪੀਜੀਆਈ ਹਸਪੀਟਲ ਐਡਮਿਟ ਹੈ, ਉੱਥੇ ਜਾ ਰਹੀ ਸੀ। ਜਦ ਮੈਨੂੰ ਪਤਾ ਲੱਗਿਆ ਨਾ ਕਾਮਨ ਮੈਟਰ ਹੈ, ਇਹਨਾਂ ਦੇ ਨਾਲ ਬੈਠੀ ਹੈ। ਪਬਲਿਕ ਇਸ ਪੁਆਇੰਟ ਤੇ ਸਾਰੀ ਇੱਕ ਹੈ।
ਤੁਸੀਂ Australia, England, New Zealand, Canada ਕਿਸੇ ਵੀ ਕੰਟਰੀ ਜਾਣਾ ਚਾਹੁੰਦੇ ਹੋ, ਤੁਹਾਨੂੰ ਆਈਲੈਟਸ ਕਲੀਅਰ ਕਰਨ ਦੇ ਵਿੱਚ ਪ੍ਰੋਬਲਮ ਆ ਰਹੀ ਹੈ, ਤਾਂ ਉਹ ਅਸੀਂ ਕਰਵਾ ਕੇ ਦਵਾਂਗੇ। ਤੁਹਾਨੂੰ ਫੰਡ ਸ਼ੋਅ ਦੇ ਵਿੱਚ ਪ੍ਰੋਬਲਮ ਆਉਂਦੀ ਹੈ, ਤਾਂ ਉਹ ਕਰਵਾ ਕੇ ਦਵਾਂਗੇ। ਤੁਹਾਨੂੰ ਸੋਰਸ ਆਫ ਇਨਕਮ ਕਿੱਦਾਂ ਤੁਸੀਂ ਬਣਵਾਉਣਾ ਹੈ, ਉਹ ਅਸੀਂ ਦੱਸਾਂਗੇ। ਤੁਹਾਡਾ ਗੈਪ ਤੁਸੀਂ ਕਿੱਦਾਂ ਕਲੀਅਰ ਕਰ ਸਕਦੇ ਹੋ, ਅਸੀਂ ਤੁਹਾਨੂੰ ਦੱਸਾਂਗੇ। ਜੱਪ ਸਟੱਡੀ ਉਹ ਕੰਪਨੀ ਹੈ ਜਿਨੇ ਹਜ਼ਾਰਾਂ ਸਟੂਡੈਂਟ ਨੂੰ ਬਾਹਰ ਭੇਜਿਆ, ਜਿਨ੍ਹਾਂ ਦਾ ਗੈਪ ਪੈ ਚੁੱਕਿਆ ਸੀ, ਜਿਨ੍ਹਾਂ ਤੋਂ ਆਈਲੈਟਸ ਕਲੀਅਰ ਨਹੀਂ ਹੋ ਰਿਹਾ ਸੀ, ਜਿਨ੍ਹਾਂ ਕੋਲ ਫੰਡ ਨਹੀਂ ਸੀ ਸ਼ੋਅ ਕਰਨ ਲਈ। ਸੋ ਜੇ ਤੁਸੀਂ ਵੀ ਆਪਣਾ ਕਿਸੇ ਵੀ ਕੰਟਰੀ 'ਚ ਜਾਣ ਦਾ ਸੁਪਨਾ ਪੂਰਾ ਕਰਨਾ ਹੈ, ਤਾਂ ਜੱਪ ਸਟੱਡੀ ਦਾ ਇਹ ਨੰਬਰ ਤੁਹਾਡੀ ਜ਼ਿੰਦਗੀ ਬਦਲ ਸਕਦਾ, ਤੁਹਾਡੇ ਸੁਪਨੇ ਨੂੰ ਸੱਚ ਕਰ ਸਕਦਾ। ਇੱਕ ਵਾਰੀ ਫੋਨ ਕਰਕੇ ਸਹੀ ਜਾਣਕਾਰੀ ਲੈ ਲਓ ਵੀ ਕਿਵੇਂ ਅਸੀਂ ਤੁਹਾਡਾ ਕੰਮ ਕਰਾਂਗੇ। ਤੁਸੀਂ ਮੈਨੂੰ ਮੋਹਾਲੀ, ਜਲੰਧਰ ਜਾਂ ਰਾਏਕੋਟ ਮਿਲ ਸਕਦੇ ਹੋ। ਇਸ ਨੰਬਰ ਤੇ ਫੋਨ ਕਰਕੇ ਪੂਰੀ ਜਾਣਕਾਰੀ ਲਓ। ਸਤਿ ਸ਼੍ਰੀ ਅਕਾਲ।